ਤੁਸੀਂ ਕੌਣ?
ਮੈਂ ਉਹ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੇਟਾ, ਤੁਸੀਂ ਜਾਓ ਅੰਦਰ।
ਡੈਡੀ, ਕੌਣ ਹੈ ਇਹ? ਮੈਨੂੰ ਦੱਸ ਤਾਂ ਦਿਓ।
ਸੰਦੀਪ ਬੇਟਾ, ਮੈਂ ਬੁਲਾਇਆ ਇਹਨੂੰ।
ਤੁਸੀਂ ਬੁਲਾਇਆ?
ਹਾਂ, ਬਾਕੀ ਸਾਰੀ ਗੱਲ ਮੈਂ ਤੁਹਾਨੂੰ ਬਾਅਦ ਚ ਦੱਸਦਾ, ਚਲੋ ਅੰਦਰ।
ਠੀਕ ਆ, ਮੈਂ ਗੇਟ ਲਾ ਦਾਂ।
ਆ ਜਾਓ। ਅਮਨ, ਲੈ ਪੁੱਤ, ਰੋਟੀ ਖਾ ਲੈ।
ਮੈਂ ਨਹੀਂ ਖਾਣੀ ਰੋਟੀ, ਤੁਸੀਂ ਵਗ ਜਾਓ ਉਰੋਂ।
ਉਹ ਕੋਈ ਗੱਲ ਨਹੀਂ ਪੁੱਤ, ਰੋਟੀ ਨਾਲ ਨਹੀਂ ਗੁੱਸਾ ਕਰੀਦਾ ਹੁੰਦਾ। ਮੇਰਾ ਸੋਹਣਾ ਪੁੱਤ, ਰੋਟੀ ਖਾ ਲੈ।
ਤੁਸੀਂ ਵਗ ਜਾਓ, ਤੁਸੀਂ ਬਹੁਤ ਬੁਰੇ ਹੋ। ਜਿਹੜੀ ਚੀਜ਼ ਮੈਨੂੰ ਪਿਆਰੀ ਹੁੰਦੀ ਹੈ, ਤੁਸੀਂ ਖੋਹ ਲੈਂਦੇ ਹੋ। ਤੁਸੀਂ ਵਗ ਜਾਓ ਉਰੋਂ, ਮੈਂ ਨਹੀਂ ਖਾਣੀ ਰੋਟੀ।
ਨਾ ਮੇਰਾ ਸ਼ੇਰ ਪੁੱਤ, ਤੂੰ ਬਿਮਾਰ ਹੋ ਜਾਏਗਾ। ਤੂੰ ਖਾ ਲੈ ਪੁੱਤ, ਰੋਟੀ ਖਾ ਲੈ ਪੁੱਤ।
ਮੈਂ ਕਿਹਾ ਨਾ, ਮੈਂ ਨਹੀਂ ਖਾਣੀ ਰੋਟੀ।
ਲੈ ਪੁੱਤ।
ਨਹੀਂ।
ਜੱਗੀ, ਆਈ ਕਰ ਰਹੇ?
ਉਹ ਕੋਈ ਗੱਲ ਨਹੀਂ ਸੰਦੀਪ, ਪਿਆਰ ਨਾਲ ਬੋਲੀਦਾ ਹੁੰਦਾ।
ਪਲੀਜ਼ ਡੈਡ, ਤੁਸੀਂ ਨਾ ਬੋਲੋ ਵਿੱਚ। ਰੋਟੀ ਕਿਵੇਂ ਨਹੀਂ ਖਾਂਦਾ ਇਹ? ਤੁਸੀਂ ਇਹਨੂੰ ਫੜੋ, ਮੈਂ ਖਵਾਉਣਾ ਰੋਟੀ ਇਹਨੂੰ।
ਉਹ ਨਾ ਸੰਦੀਪ, ਉਹ ਕੋਈ ਗੱਲ ਨਹੀਂ, ਖਾ ਲੂਗਾ ਇਹ।
ਨਹੀਂ, ਤੁਸੀਂ ਵਗ ਜਾਓ, ਤੁਸੀਂ ਵਗ ਜਾਓ, ਤੁਸੀਂ ਬਹੁਤ ਗੰਦੇ ਹੋ, ਵਗ ਜਾਓ। ਮੇਰੀ ਹਰੇਕ ਚੀਜ਼ ਖੋਹ ਲੈਂਦੇ ਹੋ ਤੁਸੀਂ, ਵਗ ਜਾਓ ਉਰੋਂ, ਚਲੋ ਤੁਸੀਂ ਜਾਓ।
ਸੰਦੀਪ, ਚੱਲ ਪੁੱਤ, ਰੋਟੀ ਧਰ ਦਿੰਦੇ ਆਪਾਂ, ਆਪੇ ਚੱਕ ਕੇ ਖਾ ਲੂਗਾ।
ਲੈ ਮੇਰਾ ਪੁੱਤ, ਰੋਟੀ ਖਾ ਲਈ ਬੇਟੇ, ਨਹੀਂ ਤਾਂ ਬਿਮਾਰ ਹੋ ਜਾਏਗਾ। ਰੋਟੀ ਨਾਲ ਨਹੀਂ ਗੁੱਸਾ ਕਰੀਦਾ ਹੁੰਦਾ। ਚੱਲ ਪੁੱਤ ਓਏ। ਬਾਕੀ ਮੈਂ ਤੈਨੂੰ ਸਾਰੀ ਗੱਲ ਸਮਝਾਈ ਦਿੱਤੀ ਹੈ। ਉਹਨੇ 3-4 ਦਿਨ ਹੋ ਗਏ ਰੋਟੀ ਨਹੀਂ ਖਾਧੀ। ਤੂੰ ਸਭ ਤੋਂ ਪਹਿਲਾਂ ਉਹਨੂੰ ਰੋਟੀ ਖਵਾ।
ਕੋਈ ਗੱਲ ਨਹੀਂ ਅੰਕਲ ਜੀ, ਮੈਂ ਕੋਸ਼ਿਸ਼ ਤਾਂ ਪੂਰੀ ਕਰੂੰਗੀ ਕਿ ਉਹ ਮੈਨੂੰ ਸਮਝੇ ਅਤੇ ਮੇਰੇ ਹੱਥੋਂ ਰੋਟੀ ਖਾ ਲਏ। ਬਾਕੀ ਤੁਸੀਂ ਕੋਈ ਗੱਲ ਦੀ ਫਿਕਰ ਨਾ ਕਰੋ।
ਜਾ ਬੇਟਾ, ਤੂੰ ਅੰਦਰ ਜਾ।
ਹਾਂਜੀ।
ਡੈਡ, ਇਹ ਹੈ ਕੌਣ ਆ?
ਉਹ ਕੋਈ ਨਾ ਸੰਦੀਪ ਪੁੱਤ, ਤੈਨੂੰ ਟਾਈਮ ਆਉਣ ਤੇ ਸਭ ਪਤਾ ਲੱਗ ਜੂਗਾ।
ਕੌਣ ਆ ਤੂੰ?
ਮੈਂ ਕੋਈ ਵੀ ਹੋਵਾਂ, ਤੁਸੀਂ ਨੀਚੇ ਕਿਉਂ ਬੈਠੇ ਹੋ? ਉੱਪਰ ਬੈਠ ਜਾਣਾ ਸੀ।
ਨਹੀਂ, ਬਸ ਮੇਰੀ ਮਰਜ਼ੀ, ਮੈਂ ਬਹਿ ਗਿਆ।
ਚਲੋ ਠੀਕ ਹੈ, ਉਹ ਤਾਂ ਤੁਹਾਡੀ ਮਰਜ਼ੀ ਆ। ਰੋਟੀ ਖਾ ਲਓ।
ਨਹੀਂ, ਰੋਟੀ ਨਹੀਂ ਖਾਣੀ ਮੈਂ, ਕਿੰਨੇ ਵਾਰ ਤਾਂ ਕਹਿਤਾ, ਮੈਂ ਨਹੀਂ ਖਾਂਦਾ ਰੋਟੀ।
ਲੈ, ਤੁਹਾਨੂੰ ਦੋਸਤ ਦੀ ਲੋੜ ਨਹੀਂ ਹੈਗੀ? ਆਪਾਂ ਦੋਸਤ ਬਣ ਜਾਂਦੇ ਹਾਂ।
ਨਹੀਂ, ਮੇਰਾ ਕੋਈ ਦੋਸਤ ਨਹੀਂ। ਜੋ ਕੋਈ ਵੀ ਦੋਸਤ ਬਣਦਾ, ਇਹ ਖੋਹ ਲੈਂਦੇ ਨੇ ਮੈਥੋਂ।
ਕੋਈ ਨਹੀਂ ਖੋਂਦਾ ਹੈਗਾ, ਪਰ ਦੇਖੋ ਆਪਾਂ ਤਾਂ ਪਹਿਲਾਂ ਕਦੇ ਮਿਲੇ ਵੀ ਹੈ ਨਹੀਂ। ਮੈਂ ਪੱਕਾ ਪ੍ਰੋਮਿਸ ਕਰਦੀ ਹਾਂ, ਮੈਂ ਹੁਣ ਕਿਤੇ ਨਹੀਂ ਜਾਊਂਗੀ, ਮੈਂ ਥੋੜ੍ਹਾ ਪੱਕਾ ਦੋਸਤ ਬਣ ਕੇ ਰਹੂੰ। ਆ ਲਓ।
ਨਹੀਂ, ਮੈਨੂੰ ਨਹੀਂ ਲੋੜ ਦੋਸਤ ਦੀ।
ਚਲੋ ਠੀਕ ਹੈ ਫਿਰ, ਜੇ ਤੁਸੀਂ ਮੇਰੀ ਕੋਈ ਗੱਲ ਨਹੀਂ ਸੁਣਨੀ, ਤੁਹਾਡੀ ਮਾਂ ਨੂੰ ਮੈਂ ਕੀ ਜਵਾਬ ਦਊਂਗੀ? ਉਹਨਾਂ ਨੇ ਹੀ ਮੈਨੂੰ ਭੇਜਿਆ ਸੀ ਤੁਹਾਡੇ ਕੋਲੇ। ਜਾਂਦੀ ਹਾਂ ਮੈਂ ਫਿਰ, ਨਹੀਂ ਖਾਣੀ ਤਾਂ।
ਮਾਂ ਨੇ ਭੇਜਿਆ ਮੈਨੂੰ ਤੈਨੂੰ?
ਹਾਂਜੀ।
ਅੱਛਾ, ਕਿਵੇਂ ਮੇਰੀ ਮਾਂ?
ਹੂੰ। ਤੁਹਾਡੀ ਮਾਂ ਬਹੁਤ ਵਧੀਆ ਤੇ ਠੀਕ ਹੈ। ਉਹਨਾਂ ਨੇ ਤਾਂ ਹੀ ਤਾਂ ਮੈਨੂੰ ਭੇਜਿਆ। ਕਹਿੰਦੇ ਜਾ ਕੇ ਨਾ ਮੇਰੇ ਪੁੱਤ ਦਾ ਧਿਆਨ ਰੱਖੀ, ਤੇ ਜਿਵੇਂ ਜਿਵੇਂ ਕਹਿੰਦੇ ਮੈਂ ਕਹੂੰਗੀ ਉਵੇਂ ਉਵੇਂ ਉਹਦਾ ਧਿਆਨ ਰੱਖੀ ਤੇ ਨਾਲੇ ਉਹਨੂੰ ਰੋਟੀ ਪਾਣੀ ਖਵਾਈ। ਹੁਣ ਜੇ ਤੁਸੀਂ ਰੋਟੀ ਪਾਣੀ ਨਹੀਂ ਖਾਓਗੇ, ਇਦਾਂ ਹੀ ਜਾ ਕੇ ਮੈਂ ਤੁਹਾਡੀ ਮਾਂ ਨੂੰ ਦੱਸੂੰਗੀ, ਉਹਨਾਂ ਨੂੰ ਦੇਖੋ ਕਿੰਨਾ ਬੁਰਾ ਲੱਗੂਗਾ। ਜੇ ਤੁਸੀਂ ਚਾਹੁੰਦੇ ਹੋ ਉਹਨਾਂ ਨੂੰ ਬੁਰਾ ਲੱਗੇ, ਫਿਰ ਮੈਂ ਨਹੀਂ ਖਵਾਉਂਦੀ।
ਨਹੀਂ, ਮੈਂ ਖਾਊਂਗਾ ਰੋਟੀ।
ਖਾਓਗੇ ਨਾ ਪੱਕਾ?
ਹਾਂ।
ਹਾਂ।
ਮੇਰੀ ਮਾਂ ਠੀਕ ਆ?
ਹਾਂ, ਤੁਹਾਡੀ ਮਾਂ ਠੀਕ ਹੈ। ਤੇ ਤੁਹਾਡੀ ਮਾਂ ਐ ਕਹਿੰਦੀ ਸੀ ਵੀ ਮੇਰੇ ਪੁੱਤ ਨੂੰ ਕਹੀਂ ਵੀ ਆਪਣਾ ਧਿਆਨ ਰੱਖਿਆ ਕਰੇ ਤੇ ਰੋਟੀ ਪਾਣੀ ਵਧੀਆ ਖਾਇਆ ਕਰੇ, ਵੀ ਮੈਂ ਉਹਨੂੰ ਉਹਦੇ ਸੁਪਨੇ 'ਚ ਮਿਲਣ ਆਉਂਗੀ।
ਤੂੰ ਛੱਡ ਕੇ ਤਾਂ ਨਹੀਂ ਜਾਂਦੀ?
ਲੈ, ਮੈਂ ਕਿੱਥੇ ਜਾਣਾ? ਜੇ ਮੈਂ ਛੱਡ ਕੇ ਗਈ, ਤੁਹਾਡੀ ਮੰਮੀ ਫਿਰ ਮੈਨੂੰ ਬੋਲੂਗੀ। ਮੈਂ ਕਿਤੇ ਨਹੀਂ ਜਾਂਦੀ। ਬਸ ਤੁਸੀਂ ਇਹ ਹੈ ਨਾ ਧਿਆਨ ਰੱਖਣਾ ਆਪਣਾ ਚੰਗੀ ਤਰ੍ਹਾਂ ਤੇ ਟਾਈਮ ਟੂ ਟਾਈਮ ਰੋਟੀ ਖਾਣੀ ਆ। ਫਿਰ ਦੇਖ ਲੈਣੀ, ਮੈਂ ਤੁਹਾਡੀ ਮੰਮੀ ਨੂੰ ਜਾ ਕੇ ਸ਼ਿਕਾਇਤ ਲਾ ਦੇਣੀ ਆ।
ਡੈਡੀ, ਡੈਡੀ।
ਚੁੱਪ ਕਰ, ਜੱਗੀ ਨੂੰ ਰੋਟੀ ਖਾ ਲੈਣ ਦੇ।
ਹੂੰ, ਜੱਗੀ ਰੋਟੀ ਖਾ ਰਿਹਾ?
ਲੈ ਫੜ।
ਅੱਛਾ।
ਲੈ ਫੜ। ਹੁਣ ਮੈਨੂੰ ਐ ਦੱਸ, ਰੋਟੀ ਆਪਣੇ ਹੱਥਾਂ ਨਾਲ ਖਾਏਂਗਾ?
ਜੇ ਮੇਰੀ ਮਾਂ ਨੇ ਕਿਹਾ, ਮੈਂ ਖਾ ਲੂੰਗਾ।
ਹਾਂ, ਤੇ ਹੁਣ ਮੈਂ ਕਰਦੀ ਆ, ਮੈਂ ਨਾ ਜਾ ਕੇ ਦੁੱਧ ਗਰਮ ਕਰਦੀ ਆ ਤੇ ਤੈਨੂੰ ਦੁੱਧ ਵੀ ਪੀਣਾ ਪਊਗਾ।
ਹਾਂ, ਮੈਂ ਪੀ ਲੂੰਗਾ।
ਹੂੰ।
ਤੂੰ ਐਂ ਦੱਸ, ਮੈਨੂੰ ਛੱਡ ਕੇ ਤਾਂ ਨਹੀਂ ਜਾਂਦੀ?
ਨਹੀਂ ਨਹੀਂ, ਮੈਂ ਕਿੱਥੇ ਜਾਣਾ ਛੱਡ ਕੇ। ਹਾਂ, ਵੈਸੇ ਵੀ ਜਿਵੇਂ ਤੂੰ ਆਪਣੀ ਮੰਮੀ ਨੂੰ ਪਿਆਰ ਕਰਦਾ ਨਾ, ਮੈਂ ਵੀ ਤੇਰੀ ਮੰਮੀ ਨੂੰ ਬਹੁਤ ਪਿਆਰ ਕਰਦੀ ਆ। ਤਾਂ ਹੀ ਤਾਂ ਉਹਨਾਂ ਨੇ ਮੈਨੂੰ ਤੇਰੇ ਕੋਲ ਭੇਜਿਆ ਵੀ ਹਾਂ, ਇਹ ਤੋਂ ਵੱਧ ਧਿਆਨ ਮੇਰੇ ਮੁੰਡੇ ਦਾ ਕੋਈ ਨਹੀਂ ਰੱਖ ਸਕਦਾ।
ਠੀਕ ਆ।
ਹਾਂ, ਚੱਲ ਠੀਕ ਆ, ਹੁਣ ਸਾਰੀ ਰੋਟੀ ਖਾ ਲਈ। ਦੇਖ ਲੈ, ਨਹੀਂ ਤਾਂ ਤੇਰੀ ਮੰਮੀ ਗੁੱਸੇ ਹੋ ਜੂਗੀ। ਉਹ ਤੈਨੂੰ ਦੇਖ ਰਹੀ ਆ।
ਅੱਛਾ।
ਹਾਂ, ਦੇਖੀ ਜਾਂਦੀ ਆ।
ਮੈਂ ਸਾਰੀ ਰੋਟੀ ਖਾ ਲੂੰਗਾ।
ਹਾਂ।
ਕੀ ਬਣੂਗਾ ਮੇਰੇ ਜੱਗੀ ਪੁੱਤ ਦਾ? ਮੈਨੂੰ ਤਾਂ ਇਹੀ ਸੋਚ ਸੋਚ ਨਾ ਫਿਕਰ ਖਾਈ ਜਾਂਦੀ ਹੈ।
ਸੋਹਣਾ ਲੱਗ ਰਿਹਾ ਬਹੁਤ।
ਮੈਨੂੰ ਕਿਤੇ ਨਾ ਕਿਤੇ ਉਸ ਗੱਲ ਦਾ ਵੀ ਅਹਿਸਾਸ ਹੁੰਦਾ ਹੈ, ਜੇ ਕਿਤੇ ਮੈਂ ਜੱਗੀ ਨੂੰ ਉਸ ਕੁੜੀ ਨਾਲੋਂ ਅਲੱਗ ਨਾ ਕਰਦਾ ਤਾਂ ਸ਼ਾਇਦ ਮੇਰਾ ਜੱਗੀ ਪੁੱਤ ਠੀਕ ਹੁੰਦਾ। ਕਿੱਥੇ ਚੱਲੇ ਹੋ ਅਮਨ ਪੁੱਤ?
ਅੰਕਲ ਜੀ, ਮੈਂ ਬਸ ਜੱਗੀ ਨੂੰ ਬਾਹਰ ਘੁਮਾਉਣ ਲੈ ਕੇ ਚੱਲੀ ਸੀ।
ਅੱਛਾ ਅੱਛਾ, ਤੇ ਮਾੜਾ ਜਿਹਾ ਨਾ ਧਿਆਨ ਰੱਖਿਓ ਇਹਦਾ, ਬਾਕੀ ਤੁਹਾਨੂੰ ਪਤਾ ਹੀ ਆ।
ਕੋਈ ਗੱਲ ਨਹੀਂ ਅੰਕਲ ਜੀ, ਤੁਸੀਂ ਫਿਕਰ ਨਾ ਕਰੋ। ਚੱਲੀਏ?
ਇਹ ਮੇਰਾ ਜੱਗੀ ਪੁੱਤ ਹੈ।
ਚੱਲ ਹੁਣ ਤੇਰੀ ਵਾਰੀ ਆ, ਮੈਨੂੰ ਐ ਦੱਸ ਕੁਝ ਖਾਣਾ ਤਾਂ ਨਹੀਂ? ਠੀਕ ਹੈ।
ਅਮਨ ਪੁੱਤ, ਉਰੇ ਆ।
ਆ ਗਈ ਅੰਕਲ ਜੀ। ਚੱਲ ਤੂੰ ਬੈਠ, ਮੈਂ ਆਉਣੀ ਆ। ਹਾਂਜੀ ਅੰਕਲ ਜੀ।
ਮੈਨੂੰ ਆਪਣਾ ਜੱਗੀ ਹੁਣ ਠੀਕ ਲੱਗਦਾ ਤੇ ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂਜੀ ਅੰਕਲ ਜੀ, ਮੈਨੂੰ ਪਤਾ ਹੁਣ ਤੁਸੀਂ ਕੀ ਗੱਲ ਕਰਨੀ ਆ। ਇਹੀ ਕਹਿਣਾ ਹੋਊਗਾ ਨਾ ਕਿ ਜੱਗੀ ਹੁਣ ਠੀਕ ਹੋ ਗਿਆ ਤੇ ਇਹੀ ਕੰਮ ਲਈ ਤੈਨੂੰ ਮੈਂ ਇੱਥੇ ਰੱਖਿਆ ਸੀ ਤੇ ਹੁਣ ਤੂੰ ਜਾ ਸਕਦੀ ਆ।
ਨਾ ਪੁੱਤ, ਮੈਂ ਤਾਂ ਇਸ ਤੋਂ ਵੀ ਵਧੀਆ ਸੋਚਿਆ ਕੁਛ।
ਵਧੀਆ ਸੋਚਿਆ ਕਿ?
ਮੈਂ ਪੁੱਤ ਐਂ ਸੋਚ ਰਿਹਾ ਸੀ, ਜੇ ਤੂੰ ਜੱਗੀ ਨਾਲ ਵਿਆਹ ਕਰਾ ਲੇ।
ਜੱਗੀ ਨਾਲ ਵਿਆਹ? ਪਰ ਅੰਕਲ ਜੀ, ਆਹ ਤੁਸੀਂ ਅਚਾਨਕ ਕਿਵੇਂ?
ਬਸ ਪੁੱਤ, ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਇੰਨਾ ਹੱਸਦਾ ਜੱਗੀ ਕਦੇ ਦੇਖਿਆ ਹੀ ਨਹੀਂ ਸੀ ਜਿੰਨਾ ਹੁਣ ਦੇਖ ਰਿਹਾ। ਤੇ ਜਿੰਨਾ ਖਿਆਲ ਤੂੰ ਰੱਖ ਸਕਦੀ ਹੈ ਨਾ ਉਹਦਾ, ਹੋਰ ਕੋਈ ਨਹੀਂ ਰੱਖ ਸਕਦਾ।
ਅੰਕਲ ਜੀ, ਮੈਂ ਤੁਹਾਡੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਰਹੀ ਹਾਂ, ਪਰ ਤੁਸੀਂ ਪਲੀਜ਼ ਮੈਨੂੰ ਸਮਝੋ, ਮੈਂ ਜੱਗੀ ਨੂੰ ਕਦੇ ਉਹ ਨਜ਼ਰ ਨਾਲ ਨਹੀਂ ਦੇਖਿਆ। ਮੈਂ ਤਾਂ ਸਿਰਫ ਉਹਨੂੰ ਆਪਣਾ ਵਧੀਆ ਦੋਸਤ ਮੰਨਦੀ ਹਾਂ। ਬਾਕੀ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਸੋਚੂੰਗੀ ਜ਼ਰੂਰ ਇਹਦੇ ਬਾਰੇ।
ਹਾਂ ਪੁੱਤ, ਤੇ ਮੈਨੂੰ ਆਪਣਾ ਫੈਸਲਾ ਛੇਤੀ ਦੱਸ ਦੇ।
ਹਾਂਜੀ, ਪਰ ਅੰਕਲ ਜੀ, ਤੁਸੀਂ ਇੰਨੀ ਜਲਦੀ ਐਡਾ ਵੱਡਾ ਫੈਸਲਾ ਲੈ ਰਹੇ ਹੋ, ਤੁਸੀਂ ਤਾਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਵੀ ਨਹੀਂ ਤੇ ਤੁਹਾਨੂੰ ਇਹ ਵੀ ਪਤਾ ਵੀ ਮੈਂ ਤਾਂ ਅਨਾਥ ਆਸ਼ਰਮ 'ਚ ਪਲੀ ਹਾਂ, ਨਾ ਮੇਰੇ ਪਿੱਛੇ ਆ ਕੋਈ ਨਾ ਕੋਈ ਅੱਗੇ ਆ, ਪਰ ਫਿਰ ਵੀ ਤੁਸੀਂ।
ਅਮਨ ਪੁੱਤ, ਤੈਨੂੰ ਮੈਂ ਦੱਸ ਚੁੱਕਿਆ ਵੀ ਮੈਂ ਜੱਗੀ ਨੂੰ ਨਾ ਇੰਨਾ ਖੁਸ਼ ਕਦੇ ਵੀ ਨਹੀਂ ਦੇਖਿਆ ਸੀ ਜਿੰਨਾ ਤੇਰੇ ਨਾਲ ਹੈ। ਤੇ ਬਾਕੀ ਮੈਨੂੰ ਉਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਤੂੰ ਕਿੱਥੋਂ ਆਈ ਆ, ਤੇਰਾ ਬੀਤਿਆ ਹੋਇਆ ਕੱਲ੍ਹ ਕੀ ਆ। ਮੈਨੂੰ ਬਸ ਇੰਨਾ ਪਤਾ, ਤੂੰ ਮੇਰੇ ਜੱਗੀ ਨੂੰ ਖੁਸ਼ ਰੱਖ ਸਕਦੀ ਹੈ।
ਚਲੋ ਠੀਕ ਹੈ ਅੰਕਲ ਜੀ, ਉਹਦੇ ਨਾਲ ਰੋਟੀ ਖਾਣ ਦਾ ਟਾਈਮ ਹੋ ਰਿਹਾ ਜੱਗੀ ਨੂੰ, ਮੈਂ ਕੁਛ ਬਣਾ ਕੇ ਲਿਆ ਦਾਂ, ਉਹਨੂੰ ਭੁੱਖ ਲੱਗੀ ਹੋਊਗੀ।
ਹਾਂ ਪੁੱਤ, ਤੂੰ ਮੈਨੂੰ ਆਪਣਾ ਫੈਸਲਾ ਛੇਤੀ ਦੱਸ ਦੇ।
ਹਾਂਜੀ ਹਾਂਜੀ, ਠੀਕ ਹੈ।
ਸੰਦੀਪ ਪੁੱਤ।
ਹਾਂਜੀ ਡੈਡ।
ਜਿੰਨੀ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਨਾ ਇਹਨੂੰ ਦੇਖ ਕੇ, ਸੱਚੀ ਮੈਨੂੰ ਕਦੇ ਨਹੀਂ ਜ਼ਿੰਦਗੀ 'ਚ ਹੋਈ। ਮੈਂ ਸੋਚ ਰਿਹਾ ਸੀ ਇਹਨਾਂ ਦੋਵਾਂ ਦਾ ਵਿਆਹ ਨਾ ਕਰ ਦਈਏ।
ਇਹ ਕੀ ਕਹਿ ਰਹੇ ਹੋ ਡੈਡ ਤੁਸੀਂ? ਇਹ ਤਾਂ ਮੈਨੂੰ ਆਪ ਕਮਲੀ ਲੱਗਦੀ ਹੈ। ਓਏ ਆਪਣੇ ਜੱਗੀ ਨੂੰ ਕੀ ਠੀਕ ਕਰੂਗੀ ਇਹ? ਨਾਲੇ ਤੁਸੀਂ ਇਹਦਾ ਖਾਨਦਾਨ ਜਾਣਦੇ ਹੋ ਕਿ ਕਿੱਥੋਂ ਦੀ ਹੈਗੀ ਹੈ, ਕਿੱਥੋਂ ਦੀ ਨਹੀਂ? ਕਹਿੰਦੇ ਵਿਆਹ ਕਰਦੀ ਏ।
ਕਿਤੇ ਮੈਂ ਆਪਣੇ ਜੱਗੀ ਪੁੱਤ ਦੀ ਜ਼ਿੰਦਗੀ ਦੁਬਾਰਾ ਤਾਂ ਨਹੀਂ ਖਰਾਬ ਕਰ ਬੈਠਿਆ?